ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਮੈਂ ਸ਼ੇਅਰ ਕਰਾਂਗੀ ਕਿ ਲੋਹੜੀ ਵਾਲੇ ਦਿਨ ਅਸੀਂ ਗੰਨੇ ਦੇ ਰਸ ਦੀ ਖੀਰ ਤੇ ਮੋਠਾਂ ਦੀ ਖਿਚੜੀ ਜਿਹੜੀ ਬਣਾਈ ਸੀ, ਉਹ ਕਿਸ ਤਰੀਕੇ ਦੇ ਨਾਲ ਬਣਾ ਕੇ ਤਿਆਰ ਕੀਤੀ ਸੀਗੀ। ਸਭ ਦਾ ਅਲੱਗ-ਅਲੱਗ ਤਰੀਕਾ ਹੁੰਦਾ ਹੈ, ਸਾਰੇ ਅਲੱਗ-ਅਲੱਗ ਤਰੀਕੇ ਦੇ ਨਾਲ ਇਹਨਾਂ ਨੂੰ ਬਣਾਉਂਦੇ ਹਨ, ਪਰ ਜਿਸ ਤਰੀਕੇ ਦੇ ਨਾਲ ਮੈਂ ਇਹ ਤਿਆਰ ਕੀਤੀ ਸੀ, ਉਹ ਮੈਂ ਤਰੀਕਾ ਅੱਜ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੀ। ਸਭ ਤੋਂ ਪਹਿਲਾਂ ਆਪਾਂ ਇੱਕ ਖੁੱਲ੍ਹਾ ਬਰਤਨ ਲਵਾਂਗੇ ਤੇ ਉਸ ਦੇ ਵਿੱਚ ਗੰਨੇ ਦੇ ਰਸ ਨੂੰ ਆਪਾਂ ਪੁਣ ਲਵਾਂਗੇ। ਲੋਹੜੀ ਵਾਲੇ ਦਿਨ ਸ਼ਾਮ ਨੂੰ ਸਪੈਸ਼ਲ ਗੰਨੇ ਦੇ ਰਸ ਦੀ ਖੀਰ ਤੇ ਮੋਠਾਂ ਦੀ ਖਿਚੜੀ ਜ਼ਰੂਰ ਬਣਾਈ ਜਾਂਦੀ ਹੈ। ਸਭ ਨੇ ਬਣਾਈ ਹੋਵੇਗੀ, ਖਾਈ ਹੋਵੇਗੀ। ਮੇਰੀ ਵੀਡੀਓ ਥੋੜੀ ਲੇਟ ਹੋ ਗਈ, ਪਰ ਮੈਂ ਜੋ ਉਸ ਦਿਨ ਬਣਾਇਆ ਉਹ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੀ, ਕਿਉਂਕਿ ਤੁਸੀਂ ਵੀ ਮੇਰੇ ਇੱਕ ਫੈਮਿਲੀ ਮੈਂਬਰ ਹੀ ਹੋ। ਹੁਣ ਆਪਾਂ ਇਸ ਨੂੰ ਇੱਕ ਬੋਇਲ ਆਉਣ ਤੱਕ ਰੱਖ ਦਵਾਂਗੇ। ਜਦੋਂ ਇਸ ਦੇ ਵਿੱਚ ਇੱਕ ਬੋਇਲ ਆ ਗਿਆ ਤੇ ਇਸ ਦੇ ਉੱਪਰ ਜੋ ਵੀ ਇਹ ਪਰਤ ਆਈ ਹੈ, ਜਿਸ ਨੂੰ ਕਿ ਆਪਾਂ ਮੈਲ ਕਹਿ ਦਿੰਦੇ ਹਾਂ ਗੰਨੇ ਦੀ, ਉਸ ਨੂੰ ਆਪਾਂ ਇਸ ਤਰ੍ਹਾਂ ਛਾਣਨੀ ਦੇ ਨਾਲ ਉਤਾਰੀ ਜਾਵਾਂਗੇ। ਜੇਕਰ ਆਪਾਂ ਇਹਨੂੰ ਨਾ ਉਤਾਰਿਆ ਤਾਂ ਆਪਣੀ ਖੀਰ ਬਹੁਤ ਹੀ ਜ਼ਿਆਦਾ ਕਾਲੀ ਬਣ ਕੇ ਤਿਆਰ ਹੋਵੇਗੀ। ਇਸ ਤਰ੍ਹਾਂ ਆਪਾਂ ਸ਼ੁਰੂ ਸ਼ੁਰੂ ਦੇ ਵਿੱਚ ਇਸ ਤੋਂ ਸਾਰੀ ਮੈਲ ਉਤਾਰ ਲੈਣੀ ਹੈ। ਇਹ ਦੇਖੋ, ਜਿਸ ਤਰ੍ਹਾਂ ਇਸ ਦੇ ਵਿੱਚ ਹੌਲੀ ਹੌਲੀ ਬੋਇਲ ਆ ਰਿਹਾ ਹੈ, ਉਸ ਤਰ੍ਹਾਂ ਜਿਹੜੀ ਮੈਲ ਹੈ ਉਹ ਉੱਪਰ ਆ ਰਹੀ ਹੈ। ਇਸ ਨੂੰ ਆਪਾਂ ਪੂਣੀ ਦੇ ਨਾਲ ਇਸ ਤਰ੍ਹਾਂ ਉਤਾਰੀ ਜਾਣਾ ਹੈ। ਹੁਣ ਪਹਿਲਾਂ ਜਿੰਨੀ ਵੀ ਮੈਲ ਸੀ ਉਹ ਮੈਂ ਉਤਾਰ ਲਈ ਹੈ। ਹੁਣ ਇਸ ਦੇ ਵਿੱਚ ਮੈਂ ਅੱਧੀ ਕੌਲੀ ਲੱਸੀ ਦੀ ਐਡ ਕਰਾਂਗੀ, ਜਿਸ ਦੇ ਨਾਲ ਜਿਹੜੀ ਹੋਰ ਮੈਲ ਹੈ ਇਸ ਦੇ ਵਿੱਚ ਉਹ ਸਾਰੀ ਉੱਪਰ ਆ ਜਾਵੇਗੀ ਤੇ ਉਸ ਨੂੰ ਵੀ ਆਪਾਂ ਉਤਾਰ ਲਵਾਂਗੇ। ਇਹ ਦੇਖੋ, ਕਿੰਨੀ ਹੋਰ ਮੈਲ ਉੱਪਰ ਆ ਚੁੱਕੀ ਹੈ। ਹੁਣ ਇਸ ਨੂੰ ਵੀ ਆਪਾਂ ਇਸ ਤਰ੍ਹਾਂ ਹੀ ਪੂਣੀ ਦੇ ਨਾਲ ਉਤਾਰ ਲਵਾਂਗੇ। ਗੰਨੇ ਦੀ ਖੀਰ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਸਭ ਨੂੰ ਬਹੁਤ ਪਸੰਦ ਆਉਂਦੀ ਹੈ। ਇਹ ਦੇਖੋ, ਕਿੰਨੀ ਮੈਲ ਆਪਾਂ ਉਤਾਰ ਲਈ ਹੈ। ਹੁਣ ਇਸ ਦੇ ਵਿੱਚ ਆਪਾਂ ਚੌਲ ਐਡ ਕਰ ਦਵਾਂਗੇ। ਇਹ ਟੋਟਾ ਚੌਲ ਹਨ। ਮੈਂ ਤਕਰੀਬਨ 5 ਕਿਲੋ ਇੱਥੇ ਗੰਨੇ ਦਾ ਰਸ ਲਿਆ ਸੀ ਤੇ ਉਸ ਦੇ ਵਿੱਚ ਇੱਕ ਵੱਡੀ ਕੌਲੀ ਆਪਾਂ ਟੋਟਾ ਚੌਲਾਂ ਦੀ ਐਡ ਕਰ ਦਵਾਂਗੇ। ਹੁਣ ਇਸ ਨੂੰ ਆਪਾਂ ਇਸੇ ਤਰ੍ਹਾਂ ਪੱਕਣ ਦਵਾਂਗੇ। ਜਦੋਂ ਵੀ ਇਸ ਦੇ ਉੱਪਰ ਥੋੜੀ ਹੋਰ ਮੈਲ ਲੱਗੇ ਆਪਾਂ ਨੂੰ, ਤੇ ਆਪਾਂ ਉਹ ਨਾਲੋਂ ਨਾਲ ਹੀ ਉਤਾਰੀ ਜਾਣੀ ਹੈ। ਇਹ ਦੇਖੋ, ਆਪਣੀ ਖੀਰ ਕਾਫੀ ਸੰਘਣੀ ਹੋ ਚੁੱਕੀ ਹੈ। ਹੁਣ ਇਸ ਨੂੰ ਆਪਾਂ ਹੋਰ ਥੋੜੇ ਟਾਈਮ ਦੇ ਲਈ ਪੱਕਣ ਦੇਵਾਂਗੇ ਤੇ ਆਪਣੀ ਖੀਰ ਬਣ ਕੇ ਰੈਡੀ ਹੋ ਜਾਵੇਗੀ। ਕਿਉਂਕਿ ਪ੍ਰੋਸੈਸ ਤੇ ਇਹਦਾ ਸਿੰਪਲ ਹੀ ਹੈ, ਇਸ ਲਈ ਬਹੁਤ ਜ਼ਿਆਦਾ ਆਪਾਂ ਲੰਬਾ ਇਹਦਾ ਪ੍ਰੋਸੈਸ ਤੁਹਾਨੂੰ ਨਹੀਂ ਦਿਖਾਇਆ। ਹੁਣ ਆਪਾਂ ਦੂਸਰੀ ਸਾਈਡ ਤੇ ਇੱਕ ਪਤੀਲੇ ਦੇ ਵਿੱਚ ਗਰਮ ਪਾਣੀ ਐਡ ਕਰ ਲਿਆ ਹੈ ਤੇ ਇੱਥੇ ਆਪਾਂ ਅੱਧੀ ਕੌਲੀ ਮੋਠਾਂ ਦੀ ਦਾਲ ਜਿਹੜੀ ਉਹ ਐਡ ਕਰਾਂਗੇ। ਲੋਹੜੀ ਵਾਲੇ ਦਿਨ ਸਪੈਸ਼ਲ ਮੋਠਾਂ ਦੀ ਖਿਚੜੀ ਹੀ ਬਣਾ ਕੇ ਤਿਆਰ ਕੀਤੀ ਜਾਂਦੀ ਹੈ।
ਹੁਣ ਇਸ ਨੂੰ ਕਵਰ ਕਰਕੇ ਆਪਾਂ ਪੱਕਣ ਦੇਵਾਂਗੇ। 5 ਮਿੰਟ ਬਾਅਦ ਆਪਾਂ ਚੈੱਕ ਕਰਾਂਗੇ, ਆਪਣੇ ਮੋਠ ਕਾਫੀ ਹੱਦ ਤੱਕ ਪੱਕੇ ਹੋਏ ਹਨ। ਹੁਣ ਇਸ ਦੇ ਵਿੱਚ ਆਪਾਂ ਚੌਲ ਐਡ ਕਰ ਦਵਾਂਗੇ। ਇੱਥੇ ਮੈਂ ਅੱਧੀ ਕੌਲੀ ਚੌਲਾਂ ਦੀ ਲਈ ਹੈ। ਇਹ ਵੀ ਟੋਟਾ ਚੌਲ ਹਨ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ ਤੇ ਹੁਣ ਇਸ ਦੇ ਵਿੱਚ ਆਪਾਂ ਐਡ ਕਰ ਦਵਾਂਗੇ। ਸਵਾਦ ਦੇ ਅਨੁਸਾਰ ਇਸ ਦੇ ਵਿੱਚ ਆਪਾਂ ਲੂਣ ਐਡ ਕਰਾਂਗੇ ਤੇ ਇਸ ਨੂੰ ਹਿਲਾ ਕੇ ਕਵਰ ਕਰਕੇ ਪੱਕਣ ਦਵਾਂਗੇ। ਜਿਹੜੀ ਮੋਠਾਂ ਵਾਲੀ ਖਿਚੜੀ ਹੁੰਦੀ ਹੈ, ਉਸ ਨੂੰ ਪੱਕਣ ਤੇ ਥੋੜਾ ਜ਼ਿਆਦਾ ਟਾਈਮ ਲੱਗਦਾ ਹੈ, ਕਿਉਂਕਿ ਮੋਠ ਥੋੜਾ ਜਿਹਾ ਹਾਰਡ ਹੁੰਦੇ ਹਨ ਤੇ ਇਹ ਪੱਕਣ ਦੇ ਵਿੱਚ ਥੋੜਾ ਟਾਈਮ ਜ਼ਿਆਦਾ ਲੈਂਦੇ ਹਨ। ਇਹ ਦੇਖੋ, ਖਿਚੜੀ ਵੀ ਆਪਣੀ ਕਾਫੀ ਜ਼ਿਆਦਾ ਥਿਕ ਹੋ ਚੁੱਕੀ ਹੈ। ਹੁਣ ਇਸ ਦੇ ਵਿੱਚ ਆਪਾਂ ਥੋੜਾ ਪਾਣੀ ਹੋਰ ਐਡ ਕਰਾਂਗੇ। ਜਦੋਂ ਵੀ ਲੋੜ ਪਵੇ ਆਪਾਂ ਗਰਮ ਪਾਣੀ ਹੀ ਐਡ ਕਰਨਾ ਹੈ ਤੇ ਇਸ ਨੂੰ ਆਪਾਂ ਮਿਕਸ ਕਰਕੇ ਫਿਰ ਪੱਕਣ ਦੇਵਾਂਗੇ। ਇਸ ਨੂੰ ਆਪਾਂ ਕਵਰ ਕਰਕੇ ਹੁਣ ਪੱਕਣ ਲਈ ਰੱਖ ਦਵਾਂਗੇ। ਇਹ ਦੇਖੋ, ਹੁਣ ਆਪਾਂ 5 ਮਿੰਟ ਬਾਅਦ ਫਿਰ ਚੈੱਕ ਕੀਤਾ ਹੈ, ਆਪਣੀ ਖਿਚੜੀ ਤਕਰੀਬਨ ਬਹੁਤ ਹੀ ਵਧੀਆ ਬਣ ਕੇ ਰੈਡੀ ਹੋ ਚੁੱਕੀ ਹੈ। ਜਦੋਂ ਠੰਡੀ ਹੋ ਗਈ ਤਾਂ ਇਹ ਥਿਕ ਹੋ ਜਾਵੇਗੀ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅਗਲੀ ਮਾਰਨਿੰਗ। ਅਗਲੇ ਦਿਨ ਸਵੇਰੇ ਆਪਾਂ ਜਦੋਂ ਇਸ ਨੂੰ ਚੈੱਕ ਕੀਤਾ ਤੇ ਦੇਖੋ ਕਿੰਨੀ ਵਧੀਆ ਆਪਣੀ ਖਿਚੜੀ ਸੈੱਟ ਹੋ ਚੁੱਕੀ ਸੀ ਤੇ ਕਿੰਨੀ ਇਹ ਸੰਘਣੀ ਹੋ ਚੁੱਕੀ ਸੀ। ਹੁਣ ਆਪਾਂ ਇਸ ਨੂੰ ਸਰਵ ਕਰ ਲਵਾਂਗੇ। ਮਕਰ ਸੰਕ੍ਰਾਂਤੀ ਵਾਲੇ ਦਿਨ, ਜਿਸ ਨੂੰ ਕਿ ਆਪਾਂ ਪੰਜਾਬੀ ਦੇ ਵਿੱਚ ਮਾਘੀ ਕਹਿੰਦੇ ਹਾਂ, ਮਾਘ ਦੀ ਸੰਗਰਾਂਦ ਵਾਲੇ ਦਿਨ ਇਸ ਨੂੰ ਆਪਾਂ ਅਰਲੀ ਮਾਰਨਿੰਗ ਉੱਠ ਕੇ ਖਾਂਦੇ ਹਾਂ। ਇਹ ਦੇਖੋ, ਹੁਣ ਆਪਣੀ ਖੀਰ ਵੀ ਕਿੰਨੀ ਵਧੀਆ ਸਖਤ ਹੋ ਚੁੱਕੀ ਹੈ। ਜਦੋਂ ਆਪਾਂ ਇਸ ਨੂੰ ਉਤਾਰਿਆ ਸੀ, ਇਹ ਥੋੜੀ ਜਿਹੀ ਪਤਲੀ ਸੀ, ਪਰ ਮੈਨੂੰ ਪਤਾ ਸੀ ਕਿ ਇਸ ਨੇ ਸਵੇਰ ਤੱਕ ਬਹੁਤ ਹੀ ਥਿਕ ਹੋ ਜਾਣਾ ਹੈ। ਤੇ ਇਹ ਦੇਖੋ ਕਿੰਨੀ ਵਧੀਆ ਥਿਕ ਹੋ ਚੁੱਕੀ ਹੈ ਤੇ ਇਸ ਦਾ ਕਲਰ ਵੀ ਕਿੰਨਾ ਜ਼ਿਆਦਾ ਵਧੀਆ ਆਇਆ ਹੈ। ਹੁਣ ਇਸ ਨੂੰ ਵੀ ਆਪਾਂ ਨਾਲ ਹੀ ਸਰਵ ਕਰ ਲਵਾਂਗੇ। ਸਵੇਰੇ ਅੰਮ੍ਰਿਤ ਵੇਲੇ ਇਸ ਨੂੰ ਖਾਧਾ ਜਾਂਦਾ ਹੈ ਤੇ ਨਾਲ ਆਪਾਂ ਲਵਾਂਗੇ ਦਹੀਂ ਤੇ ਆਪਣੀ ਇਸ ਦੇ ਨਾਲ ਪਲੇਟ ਕੰਪਲੀਟ ਹੋ ਜਾਵੇਗੀ। ਇਹ ਦੇਖੋ ਜੀ, ਆਪਣਾ ਦਹੀਂ ਵੀ ਕਿੰਨਾ ਵਧੀਆ ਜੰਮ ਕੇ ਰੈਡੀ ਹੋਇਆ ਹੈ। ਬਾਜ਼ਾਰ ਦੇ ਦਹੀਂ ਨੂੰ ਵੀ ਇਹ ਪਾਸੇ ਕਰਦਾ ਹੈ। ਤੁਸੀਂ ਵੀ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਸੀਂ ਲੋਹੜੀ ਵਾਲੇ ਦਿਨ ਕੀ ਕੀ ਬਣਾਇਆ ਸੀ ਤੇ ਕੀ ਕੀ ਖਾਧਾ ਸੀ। ਇਹ ਦੇਖੋ ਜੀ, ਕਿੰਨੀ ਵਧੀਆ ਆਪਣੀ ਪਲੇਟ ਰੈਡੀ ਹੋ ਚੁੱਕੀ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।